ਬਹੁਤ ਹੀ ਜ਼ਰੂਰੀ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜਰੂਰ ਸੁਣੋ। ਨੰਬਰ ਇੱਕ, ਸੋਜ ਵਾਲੀ ਜਗ੍ਹਾ ਉੱਪਰ ਪਾਨ ਦੇ ਪੱਤੇ ਨੂੰ ਰਗੜਨ ਦੇ ਨਾਲ ਸੋਜ ਖਤਮ ਹੋ ਜਾਂਦੀ ਹੈ। ਨੰਬਰ ਦੋ, ਜ਼ਿਆਦਾ ਮਿੱਠਾ ਖਾਣ ਦੇ ਨਾਲ ਚਿਹਰੇ ਉੱਪਰ ਝੁਰੜੀਆਂ ਆਉਣ ਲੱਗ ਜਾਂਦੀਆਂ ਹਨ। ਨੰਬਰ ਤਿੰਨ, ਮੇਥੀ ਦੇ ਪੱਤਿਆਂ ਦਾ ਸਾਗ ਖਾਣ ਨਾਲ ਖੂਨ ਸਾਫ਼ ਹੁੰਦਾ ਹੈ ਅਤੇ ਭੁੱਖ ਵੀ ਵੱਧਦੀ ਹੈ। ਨੰਬਰ ਚਾਰ, ਸਰੀਰ ਦੇ ਵਿੱਚ ਖੂਨ ਦੀ ਕਮੀ ਹੈ ਤਾਂ ਗਾਜਰ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਸੇਵਨ ਕਰੋ। ਨੰਬਰ ਪੰਜ, ਰਾਤ ਨੂੰ ਹਮੇਸ਼ਾ ਘੱਟ ਮਾਤਰਾ ਦੇ ਵਿੱਚ ਖਾਣਾ ਖਾਓ ਅਤੇ ਮਿੱਠੀਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕਰੋ। ਨੰਬਰ ਛੇ, ਜੇਕਰ ਭੁੱਖ ਨਾ ਲੱਗੇ ਤਾਂ ਇੱਕ ਗਲਾਸ ਗਰਮ ਪਾਣੀ ਦੇ ਵਿੱਚ ਕਾਲੀ ਮਿਰਚ ਦਾ ਪਾਊਡਰ, ਨਮਕ ਅਤੇ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਭੁੱਖ ਖੁੱਲ੍ਹ ਕੇ ਲੱਗਣ ਲੱਗ ਜਾਂਦੀ ਹੈ। ਨੰਬਰ ਸੱਤ, ਰੋਜ਼ਾਨਾ ਖਾਣੇ ਦੇ ਬਾਅਦ ਲੱਸੀ ਪੀਣ ਦੇ ਨਾਲ ਕਈ ਰੋਗ ਨਹੀਂ ਹੁੰਦੇ ਤੇ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ ਅੱਠ, ਸਵੇਰੇ ਖਾਲੀ ਪੇਟ ਚਾਰ ਗਲਾਸ ਗੁਨਗੁਨੇ ਪਾਣੀ ਦੇ ਪੀਣ ਨਾਲ ਵਜ਼ਨ ਘੱਟ ਹੋ ਜਾਂਦਾ ਹੈ ਅਤੇ ਚਿਹਰੇ ਦਾ ਰੰਗ ਨਿਖਰ ਜਾਂਦਾ ਹੈ। ਨੰਬਰ ਨੌ, ਅੰਬ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਹ ਦਿਲ ਨੂੰ ਮਜ਼ਬੂਤ ਬਣਾਉਂਦਾ ਹੈ ਤੇ ਰੰਗ ਨੂੰ ਸਾਫ਼ ਕਰਦਾ ਹੈ ਤੇ ਭੁੱਖ ਵੀ ਵਧਾਉਂਦਾ ਹੈ। ਨੰਬਰ ਦਸ, ਨਿੰਬੂ ਦਾ ਅਚਾਰ ਮੋਟੇ ਲੋਕਾਂ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਨੰਬਰ ਬਾਰਾਂ, ਅੰਕੁਰਿਤ ਅਨਾਜ ਨੂੰ ਫਰਿੱਜ ਦੇ ਵਿੱਚ ਰੱਖਣ ਤੋਂ ਪਹਿਲਾਂ ਅਨਾਜ ਦੇ ਉੱਪਰ ਇੱਕ ਚਮਚ ਨਿੰਬੂ ਦਾ ਰਸ ਛਿੜਕ ਦਿਓ, ਫਰਿੱਜ ਦੇ ਵਿੱਚ ਬਦਬੂ ਨਹੀਂ ਆਵੇਗੀ। ਨੰਬਰ ਤੇਰਾਂ, ਬਾਥਰੂਮ ਦੇ ਵਿੱਚ ਬਾਲਟੀ ਹਮੇਸ਼ਾ ਪਾਣੀ ਦੀ ਭਰ ਕੇ ਰੱਖਣੀ ਚਾਹੀਦੀ ਹੈ। ਖਾਲੀ ਬਾਲਟੀ ਰੱਖਣ ਦੇ ਨਾਲ ਘਰ ਵਿੱਚ ਕਲੇਸ਼ ਹੁੰਦਾ ਹੈ। ਨੰਬਰ ਚੌਦਾਂ, ਜੇਕਰ ਆਪਣੇ ਦੰਦਾਂ ਨੂੰ ਹਮੇਸ਼ਾ ਠੀਕ ਰੱਖਣਾ ਚਾਹੁੰਦੇ ਹੋ ਤਾਂ ਖਾਣੇ ਤੋਂ ਬਾਅਦ ਕੁਰਲੀ ਜ਼ਰੂਰ ਕਰੋ ਅਤੇ ਸਵੇਰੇ ਸ਼ਾਮ ਬਰੱਸ਼ ਜ਼ਰੂਰ ਕਰੋ। ਨੰਬਰ ਪੰਦਰਾਂ, ਪਰੌਂਠੇ ਦਾ ਆਟਾ ਬਣਾਉਂਦੇ ਸਮੇਂ ਉਸ ਦੇ ਵਿੱਚ ਉਬਲਿਆ ਹੋਇਆ ਆਲੂ ਅਤੇ ਇੱਕ ਚਮਚ ਅਜਵਾਇਣ ਨੂੰ ਚੰਗੀ ਤਰ੍ਹਾਂ ਮਿਲਾ ਲਓ ਅਤੇ ਬਹੁਤ ਹੀ ਸਵਾਦਿਸ਼ਟ ਬਣਨਗੇ। ਨੰਬਰ ਸੋਲਾਂ, ਜੇਕਰ ਬਣਦੇ ਕੰਮ ਵਿਗੜ ਰਹੇ ਹਨ ਤਾਂ ਪੰਜ ਲੌਂਗ ਅਤੇ ਤਿੰਨ ਵੱਡੀਆਂ ਇਲਾਇਚੀਆਂ ਨੂੰ ਇੱਕ ਕਪੂਰ ਦੇ ਨਾਲ ਕਿਸੇ ਬਰਤਨ ਵਿੱਚ ਜਲਾ ਦਿਓ ਅਤੇ ਇਸ ਨੂੰ ਸ਼ਨੀਵਾਰ ਨੂੰ ਜਲਾਓ ਅਤੇ ਇਸ ਦੇ ਨਾਲ ਘਰ ਦੀ ਨਕਾਰਾਤਮਕ ਊਰਜਾ ਨਸ਼ਟ ਹੁੰਦੀ ਹੈ ਅਤੇ ਸਕਾਰਾਤਮਕ ਦਾ ਸੰਚਾਰ ਹੁੰਦਾ ਹੈ। ਨੰਬਰ ਸਤਾਰਾਂ, ਦਹੀਂ ਜਲੇਬੀ ਸਰੀਰ ਦੇ ਵਿੱਚ ਹੈਪੀ ਹਾਰਮੋਨਸ ਨੂੰ ਵਧਾਉਂਦੇ ਹਨ।
ਇਹ ਅਸਲ ਪੇਟ ਦੇ ਨਾਲ ਮਨ ਦੇ ਵਿੱਚ ਸੰਤੁਸ਼ਟਤਾ ਪੈਦਾ ਕਰਦੇ ਹਨ ਅਤੇ ਹੈਪੀ ਹਾਰਮੋਨਸ ਵਧਾਉਂਦਾ ਹੈ ਅਤੇ ਨਾਲ ਹੀ ਸਰੀਰ ਦੇ ਵਿੱਚ ਠੰਡ ਪੈਦਾ ਕਰਦਾ ਹੈ ਤੇ ਤਣਾਅ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦਾ ਹੈ। ਨੰਬਰ ਅਠਾਰਾਂ, ਸੰਤਰਾ ਖਾਣ ਦੇ ਨਾਲ ਟੈਨਸ਼ਨ ਘੱਟ ਹੁੰਦੀ ਹੈ। ਇਸ ਲਈ ਡਾਕਟਰ ਕੰਮ 'ਤੇ ਜਾਣ ਤੋਂ ਪਹਿਲਾਂ ਸੰਤਰਾ ਖਾਣ ਦੀ ਸਲਾਹ ਦਿੰਦੇ ਹਨ। ਨੰਬਰ ਉੱਨੀ, ਗੋਭੀ ਦੇ ਪੱਤਿਆਂ ਨੂੰ ਪੈਰਾਂ ਦੇ ਵਿੱਚ ਲਪੇਟਣ ਦੇ ਨਾਲ ਜੋੜਾਂ ਦੇ ਦਰਦ, ਗਠੀਆ, ਸੋਜ ਤੋਂ ਆਰਾਮ ਮਿਲਦਾ ਹੈ। ਨੰਬਰ ਵੀਹ, ਤਿੱਖੀ ਹਰੀ ਮਿਰਚ ਦੇ ਵਿੱਚ ਪਾਏ ਜਾਣ ਵਾਲੇ ਕੈਪਸੀਨ ਦੇ ਕਾਰਨ ਸਿਰ ਦੇ ਵਿੱਚ ਬਲੱਡ ਸਰਕੂਲੇਸ਼ਨ ਵੱਧ ਸਕਦਾ ਹੈ, ਜਿਸ ਦੇ ਨਾਲ ਸਿਰ ਦਰਦ, ਚੱਕਰ ਜਾਂ ਉਲਟੀ ਅਜਿਹੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਨੰਬਰ ਇੱਕੀ, ਅੱਖਾਂ ਦੇ ਹੇਠਾਂ ਕਾਲੇ ਘੇਰੇ ਹਟਾਉਣ ਦੇ ਲਈ ਸੰਤਰੇ ਦੇ ਰਸ ਵਿੱਚ ਤਿੰਨ ਚਾਰ ਬੂੰਦਾਂ ਗ੍ਰੈਸਲੀਨ ਦੀਆਂ ਮਿਲਾਓ। ਰੋਜ਼ ਰਾਤ ਨੂੰ ਮਾਲਿਸ਼ ਕਰਨ ਦੇ ਨਾਲ ਕਾਲੇ ਘੇਰੇ ਦੂਰ ਹੋ ਜਾਂਦੇ ਹਨ। ਨੰਬਰ ਬਾਈ, ਅਦਰਕ ਵਾਲੇ ਪਾਣੀ ਦਾ ਸੇਵਨ ਕਰਨ ਨਾਲ ਖੂਨ ਨਹੀਂ ਜੰਮਦਾ। ਨੰਬਰ ਤੇਈ, ਰੋਜ਼ਾਨਾ ਸਵੇਰੇ ਖਾਲੀ ਪੇਟ ਤਿੰਨ ਤੋਂ ਪੰਜ ਕਾਜੂ ਖਾ ਕੇ ਉੱਪਰ ਦੀ ਥੋੜ੍ਹਾ ਜਿਹਾ ਸ਼ਹਿਦ ਚੱਟ ਲਓ, ਯਾਦਦਾਸ਼ਤ ਵੱਧ ਜਾਵੇਗੀ ਅਤੇ ਦਿਮਾਗ ਦੀ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ ਚੌਵੀ, ਸਿਰ ਦੇ ਵਿੱਚ ਜੇਕਰ ਖੁਸ਼ਕੀ ਜ਼ਿਆਦਾ ਹੈ ਤਾਂ ਦਹੀਂ ਦੇ ਵਿੱਚ ਮੁਲਤਾਨੀ ਮਿੱਟੀ ਮਿਲਾ ਕੇ ਮਿਕਸ ਕਰ ਲਓ, ਸਿਰ ਉੱਪਰ ਲਗਾ ਲਓ, ਫਿਰ ਇਸ ਸਿਰ ਨੂੰ ਧੋ ਲਓ, ਸਿਰ ਦੀ ਖੁਸ਼ਕੀ ਬਿਲਕੁਲ ਖਤਮ ਹੋ ਜਾਵੇਗੀ। ਨੰਬਰ ਪੱਚੀ, ਛੁਹਾਰੇ ਖਾਣ ਦੇ ਨਾਲ ਕਮਰ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ ਛੱਬੀ, ਜੋ ਲੋਕ ਗਰਮੀ ਦੇ ਵਿੱਚ ਕੱਦੂ ਦਾ ਜ਼ਿਆਦਾ ਸੇਵਨ ਕਰਦੇ ਹਨ, ਉਹਨਾਂ ਨੂੰ ਸਕੂਨ ਦੀ ਨੀਂਦ ਆਉਂਦੀ ਹੈ ਅਤੇ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ ਸਤਾਈ, ਗਲੇ ਦੇ ਇਨਫੈਕਸ਼ਨ ਹੋ ਜਾਵੇ ਤਾਂ ਗੁਨਗੁਨੇ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਅਤੇ ਨਮਕ ਮਿਲਾ ਕੇ ਗਰਾਰੇ ਕਰਨ ਦੇ ਨਾਲ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਅਠਾਈ, ਨਾਸ਼ਤੇ ਦੇ ਵਿੱਚ ਜ਼ਿਆਦਾ ਮਿੱਠਾ ਖਾਣ ਦੇ ਨਾਲ ਸ਼ੂਗਰ ਦੀ ਦਿੱਕਤ ਹੋ ਜਾਂਦੀ ਹੈ। ਨੰਬਰ ਉਨੱਤੀ, ਦੁੱਧ ਪੀਣ ਤੋਂ ਪਹਿਲਾਂ ਇੱਕ ਘੰਟਾ ਨਮਕੀਨ ਪਾਣੀ ਪੀ ਲਓ, ਜਿਗਰ ਖੂਨ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਨੰਬਰ ਤੀਹ, ਦੁਪਹਿਰ ਦੇ ਸਮੇਂ ਸੌਣ ਦੇ ਨਾਲ ਤੁਹਾਡੀ ਯਾਦਦਾਸ਼ਤ ਬਿਹਤਰ ਹੋ ਜਾਂਦੀ ਹੈ। ਨੰਬਰ ਇਕੱਤੀ, ਦਹੀਂ ਦੇ ਵਿੱਚ ਕੇਲੇ ਨੂੰ ਮਿਲਾ ਕੇ ਖਾ ਲਓ, ਇਸ ਦੇ ਨਾਲ ਕਦੇ ਵੀ ਕਮ ਸਰੀਰ ਦੀ ਕਮਜ਼ੋਰੀ ਨਹੀਂ ਹੋਵੇਗੀ। ਨੰਬਰ ਬੱਤੀ, ਰਾਤ ਦੇ ਸਮੇਂ ਅਨਾਰ ਖਾ ਲੈਣ ਨਾਲ ਦਿਮਾਗ ਨੂੰ ਬਹੁਤ ਤਾਕਤ ਮਿਲਦੀ ਹੈ। ਨੰਬਰ ਤੇਤੀ, ਜੇਕਰ ਪੱਥਰੀ ਤੋਂ ਪਰੇਸ਼ਾਨ ਹੋ ਤਾਂ ਜੀਰੇ ਨੂੰ ਮਿਸ਼ਰੀ ਦੀ ਚਾਸ਼ਨੀ ਅਤੇ ਸ਼ਹਿਦ ਦੇ ਨਾਲ ਖਾ ਲਓ, ਪੱਥਰੀ ਘੁਲ ਕੇ ਪਿਸ਼ਾਬ ਦੇ ਨਾਲ ਨਿਕਲ ਜਾਵੇਗੀ। ਨੰਬਰ ਚੌਂਤੀ, ਦੋ ਗ੍ਰਾਮ ਮਿਸ਼ਰੀ, ਦੋ ਗ੍ਰਾਮ ਸੁੱਕਾ ਧਨੀਆ ਅਤੇ ਦੋ ਗ੍ਰਾਮ ਸਰਪਗੰਧਾ, ਇਹਨਾਂ ਤਿੰਨਾਂ ਨੂੰ ਪੀਸ ਕੇ ਪਾਣੀ ਦੇ ਨਾਲ ਲਓ ਅਤੇ ਹਾਈ ਬਲੱਡ ਪ੍ਰੈਸ਼ਰ ਕੰਟਰੋਲ ਦੇ ਵਿੱਚ ਰਹਿੰਦਾ ਹੈ। ਨੰਬਰ ਪੈਂਤੀ, ਨਹਾਉਣ ਤੋਂ ਬਾਅਦ ਕੰਨਾਂ ਦੇ ਪਿੱਛੇ ਤੇਲ ਲਗਾਉਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ।
ਨੰਬਰ ਛੱਤੀ, ਦਿਨ ਦੇ ਵਿੱਚ ਜਿੰਨਾ ਵੀ ਜ਼ਿਆਦਾ ਪਾਣੀ ਪੀਓਗੇ, ਚਿਹਰੇ ਦੇ ਉੱਪਰ ਓਨੀ ਹੀ ਚਮਕ ਆਵੇਗੀ। ਨੰਬਰ ਸੈਂਤੀ, ਪੀਰੀਅਡ ਦੇ ਦੌਰਾਨ ਔਰਤਾਂ ਨੂੰ ਠੰਡੇ ਪਾਣੀ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ, ਇਸ ਦੇ ਨਾਲ ਦਰਦ ਵੱਧ ਜਾਂਦਾ ਹੈ। ਨੰਬਰ ਅਠੱਤੀ, ਹਫ਼ਤੇ ਦੇ ਵਿੱਚ ਇੱਕ ਵਾਰ ਨਾਰੀਅਲ ਪਾਣੀ ਜ਼ਰੂਰ ਪੀਓ, ਇਸ ਦੇ ਨਾਲ ਸਰੀਰ ਗੋਰਾ ਹੁੰਦਾ ਹੈ। ਨੰਬਰ ਉਨਤਾਲੀ, ਛੋਲਿਆਂ ਦੀ ਦਾਲ ਦੇ ਵਿੱਚ ਸੌਂਫ ਮਿਲਾ ਕੇ ਖਾਣ ਦੇ ਨਾਲ ਜਵਾਨੀ ਹਮੇਸ਼ਾ ਬਰਕਰਾਰ ਰਹਿੰਦੀ ਹੈ। ਨੰਬਰ ਚਾਲੀ, ਤੁਸੀਂ ਜਿੰਨਾ ਘੱਟ ਬੋਲੋਗੇ, ਉਨੀਆਂ ਹੀ ਤੁਹਾਡੀਆਂ ਗੱਲਾਂ ਦੀ ਅਹਿਮੀਅਤ ਹੁੰਦੀ ਹੈ। ਨੰਬਰ ਇਕਤਾਲੀ, ਅਜਵਾਇਨ, ਸੇਂਧਾ ਨਮਕ, ਹਿੰਗ, ਸੁੱਕੇ ਔਲੇ ਨੂੰ ਇਕੱਠੇ ਪੀਸ ਕੇ ਚੂਰਨ ਬਣਾਓ। ਇੱਕ ਗ੍ਰਾਮ ਸ਼ਹਿਦ ਦੇ ਨਾਲ ਖਾਣ ਨਾਲ ਖੱਟੀ ਡਕਾਰਾਂ ਆਉਣ ਦੀ ਗੈਸ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ ਬਿਆਲੀ, ਆਂਵਲਾ ਚੂਰਨ ਦਸ ਗ੍ਰਾਮ, ਹਰਾ ਧਨੀਆ ਇੱਕ ਚਮਚ ਸ਼ਹਿਦ ਦੇ ਵਿੱਚ ਮਿਲਾ ਕੇ ਸਵੇਰੇ ਖਾਲੀ ਪੇਟ ਚੱਟਣ ਦੇ ਨਾਲ ਥਾਇਰਾਇਡ ਦੀ ਗੰਭੀਰ ਬਿਮਾਰੀ ਇੱਕ ਦੋ ਮਹੀਨਿਆਂ ਦੇ ਨਾਲ ਠੀਕ ਹੋ ਜਾਂਦੀ ਹੈ। ਨੰਬਰ ਤਰਤਾਲੀ, ਰਾਤ ਦੀ ਬਚੀ ਹੋਈ ਰੋਟੀ ਦੇ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਬਾਸੀ ਰੋਟੀ ਨੂੰ ਦੁੱਧ ਦੇ ਨਾਲ ਖਾਣ ਨਾਲ ਗੈਸ, ਐਸੀਡਿਟੀ ਤੋਂ ਰਾਹਤ ਮਿਲਦੀ ਹੈ। ਨੰਬਰ ਚੁਤਾਲੀ, ਜੇਕਰ ਰਸੋਈ ਦੇ ਵਿੱਚ ਕੰਮ ਕਰਦੇ ਸਮੇਂ ਹੱਥ ਪੈਰ ਜਲ ਜਾਵੇ ਤਾਂ ਜੈਤੂਨ ਦਾ ਤੇਲ ਲਗਾਉਣ ਦੇ ਨਾਲ ਆਰਾਮ ਮਿਲਦਾ ਹੈ। ਨੰਬਰ ਪੰਤਾਲੀ, ਵਾਲਾਂ ਦੀ ਲੰਬਾਈ ਵਧਾਉਣ ਦੇ ਲਈ ਨਾਰੀਅਲ ਦੇ ਤੇਲ ਵਿੱਚ ਆਂਵਲੇ ਦਾ ਪਾਊਡਰ ਮਿਲਾ ਕੇ ਵਾਲਾਂ ਦੀਆਂ ਜੜ੍ਹਾਂ 'ਤੇ ਮਸਾਜ ਕਰਨ ਨਾਲ ਵਾਲਾਂ ਦੀ ਲੰਬਾਈ ਦੋ ਗੁਣਾ ਵੱਧ ਜਾਂਦੀ ਹੈ। ਨੰਬਰ ਛਿਆਲੀ, ਬਾਥੂ ਦਾ ਸਾਗ ਖਾਣ ਦੇ ਨਾਲ ਪੀਲੀਏ ਜਿਹੀ ਬਿਮਾਰੀ ਤੋਂ ਬਹੁਤ ਫਾਇਦਾ ਮਿਲਦਾ ਹੈ। ਇਸ ਲਈ ਠੰਡ ਦੇ ਵਿੱਚ ਬਾਥੂ ਦਾ ਸਾਗ ਜ਼ਰੂਰ ਖਾਓ। ਨੰਬਰ ਸੰਤਾਲੀ, ਰਾਤ ਨੂੰ ਸੌਣ ਤੋਂ ਪਹਿਲਾਂ ਅੱਖਾਂ ਦੇ ਥੱਲੇ ਦੁੱਧ ਲਗਾਉਣ ਦੇ ਨਾਲ ਡਾਰਕ ਸਰਕਲ ਘੱਟ ਹੋ ਜਾਂਦੇ ਹਨ ਅਤੇ ਤਵਚਾ ਨੂੰ ਨਮੀ ਮਿਲਦੀ ਹੈ। ਨੰਬਰ ਅਠਤਾਲੀ, ਇੱਕ ਕੱਪ ਪਾਣੀ ਦੇ ਵਿੱਚ ਦੋ ਚਮਚ ਸ਼ਹਿਦ ਦੇ ਮਿਲਾ ਕੇ ਸਵੇਰੇ ਅਤੇ ਸ਼ਾਮ ਪੀਣ ਦੇ ਨਾਲ ਪੁਰਾਣਾ ਜ਼ੁਕਾਮ ਬਿਲਕੁਲ ਖਤਮ ਹੋ ਜਾਂਦਾ ਹੈ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।